ਜੇਕਰ ਦੋਸਤੋ ਤੁਹਾਡੀਆਂ ਮੁਰਗੀਆਂ ਵੀ ਪੰਜ ਮਹੀਨਿਆਂ ਤੋਂ ਉੱਪਰ ਹੋ ਚੁੱਕੀਆਂ ਨੇ, ਕਹਿਣ ਤੋਂ ਭਾਵ ਉਹਨਾਂ ਦੀ ਏਜ ਪੰਜ ਮਹੀਨੇ ਹੋ ਚੁੱਕੀ ਆ, ਪਰ ਹਾਲੇ ਵੀ ਆਂਡੇ ਤੇ ਨਹੀਂ ਆ ਰਹੀਆਂ, ਤੇ ਜੇਕਰ ਤੁਸੀਂ ਚੰਗੀ ਫੀਡ ਪਾ ਕੇ ਉਹਨਾਂ ਦਾ ਚੰਗਾ ਰੱਖ ਰਖਾਵ ਕਰਕੇ ਵੀ ਹਾਲੇ ਤੱਕ ਜਿਹੜੀਆਂ ਤੁਹਾਡੀਆਂ ਮੁਰਗੀਆਂ ਆਂਡੇ ਤੇ ਨਹੀਂ ਆ ਰਹੀਆਂ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਹੋਊਗੀ ਦੋਸਤੋ। ਇਹ 'ਚ ਆਪਾਂ ਦੱਸਾਂਗੇ ਕਿਹੜੇ ਕਾਰਨਾਂ ਕਰਕੇ ਤੁਹਾਡੀਆਂ ਮੁਰਗੀਆਂ ਹਾਲੇ ਤੱਕ ਆਂਡੇ ਤੇ ਨਹੀਂ ਆਈਆਂ ਤੇ ਕਿਹੜੇ-ਕਿਹੜੇ ਹੱਲ ਤੁਹਾਨੂੰ ਕਰਨੇ ਪੈਣਗੇ ਜਿਹਦੇ ਨਾਲ ਦਸ ਦਿਨਾਂ 'ਚ ਮੁਰਗੀਆਂ ਤੁਹਾਡੀਆਂ ਆਂਡੇ ਤੇ ਆ ਜਾਣਗੀਆਂ। ਸੋ ਆਪਾਂ ਇਹ 'ਚ ਪ੍ਰੋਪਰ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਕਿ ਕਿਹੜੇ-ਕਿਹੜੇ ਕਾਰਨਾਂ ਕਰਕੇ ਤੁਹਾਡੀਆਂ ਮੁਰਗੀਆਂ ਅੰਡੇ ਤੇ ਨਹੀਂ ਆਈਆਂ ਤੇ ਉਹਨਾਂ ਦੇ ਹੱਲ ਕੀ ਕੀ ਨੇ, ਹੱਲ ਵੀ ਦੱਸਾਂਗੇ ਆਪਾਂ ਤੁਹਾਨੂੰ। ਸੋ ਵੀਡੀਓ ਦੇ ਅੰਤ ਤੱਕ ਦੋਸਤੋ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਪੂਰੀ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ। ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਆਪਣੀਆਂ ਗਲਤੀਆਂ ਰਹਿ ਜਾਂਦੀਆਂ ਨੇ ਛੋਟੀਆਂ-ਛੋਟੀਆਂ, ਜਿਹਦੇ ਕਾਰਨ ਆਪਣੀਆਂ ਮੁਰਗੀਆਂ ਟਾਈਮ ਸਿਰ ਆਂਡੇ ਤੇ ਨਹੀਂ ਆਉਂਦੀਆਂ। ਆਮ ਜਿਹੜੀ ਮੁਰਗੀ ਆ ਦੋਸਤੋ, ਉਹ ਤਕਰੀਬਨ ਚਾਰ, ਸਾਢੇ ਚਾਰ, ਹੱਦ ਤੁਸੀਂ ਲਗਾ ਲਓ ਪੰਜ ਮਹੀਨੇ। ਪੰਜ ਮਹੀਨਿਆਂ ਤੋਂ ਜ਼ਿਆਦਾ ਟਾਈਮ ਨਹੀਂ ਕੋਈ ਵੀ ਮੁਰਗੀ ਲੈਂਦੀ ਹੁੰਦੀ। ਪੰਜ ਮਹੀਨਿਆਂ 'ਚ ਪ੍ਰੋਪਰ ਜਿਹੜੀ ਮੁਰਗੀ ਉਹ ਆਂਡੇ ਤੇ ਆ ਜਾਂਦੀ ਆ। ਪਰ ਬਹੁਤ ਸਾਰੇ ਵੀਰਾਂ ਦੇ ਮੈਨੂੰ ਹੁਣ ਫੋਨ ਮੈਸੇਜ ਆ ਰਹੇ ਨੇ, WhatsApp ਤੇ ਕਾਲਾਂ ਆ ਰਹੀਆਂ ਨੇ। ਬਹੁਤ ਵੀਰ ਮੈਥੋਂ ਪੁੱਛ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਪੰਜ ਮਹੀਨੇ ਦੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਫੀਡ ਵੀ ਮਹਿੰਗੀ ਪਾਈ ਆ, ਵਧੀਆ ਫੀਡ ਵੀ ਪਾਈ ਹੈਗੀ ਤੇ ਉਹਨਾਂ ਦਾ ਚੰਗਾ ਰੱਖ ਰਖਾਵ ਵੀ ਕੀਤਾ ਗਾ, ਕਿ ਉਹ ਹਾਲੇ ਤੱਕ ਵੀ ਜਿਹੜੀਆਂ ਆਂਡੇ ਤੇ ਉਹ ਨਹੀਂ ਆਈਆਂ। ਬਹੁਤ ਸਾਰੇ ਵੀਰਾਂ ਦੇ ਮੈਨੂੰ, ਦੋ ਤਿੰਨ ਵੀਰਾਂ ਦੇ ਅੱਜ ਵੀ ਕਾਲ ਆਏ ਤੇ ਕੱਲ੍ਹ ਵੀ ਆਏ ਸੀਗੇ। ਸੋ ਡੇਲੀ ਬਹੁਤ ਸਾਰੇ ਵੀਰ ਮੈਨੂੰ ਮੈਸੇਜ ਕਰਦੇ ਨੇ ਤੇ ਕਾਲਾਂ ਕਰਦੇ ਨੇ। ਸੋ ਆਪਾਂ ਸਾਰੇ ਵੀਰਾਂ ਲਈ ਇਹ ਵੀਡੀਓ ਬਣਾ ਰਹੇ ਹਾਂਗੇ, ਤੁਸੀਂ ਧਿਆਨ ਨਾਲ ਸੁਣਿਓ, ਪ੍ਰੋਪਰ ਸੁਣਿਓ। ਇਹ 'ਚ ਆਪਾਂ ਤੁਹਾਨੂੰ ਸਾਰੀ ਡਿਟੇਲ 'ਚ ਗੱਲਬਾਤ ਦੱਸ ਦਾਂਗੇ ਕਿ ਕਿਹੜੇ ਕਾਰਨਾਂ ਕਰਕੇ ਤੁਹਾਡੀਆਂ ਮੁਰਗੀਆਂ ਅੰਡੇ ਤੇ ਨਹੀਂ ਆਈਆਂ, ਜਾਂ ਫਿਰ ਆਪਾਂ ਕਿਹੜੀ ਗਲਤੀ ਕਰ ਰਹੇ ਹਾਂਗੇ, ਉਹਨਾਂ ਦੇ ਖਾਣ ਪੀਣ ਲਈ ਉਹਨਾਂ ਨੂੰ ਕੀ ਦੇ ਰਹੇ ਹਾਂਗੇ, ਕਿਹੜੀ ਗਲਤੀ ਕਰ ਰਹੇ ਹਾਂ ਜਿਹਦੇ ਕਾਰਨ ਮੁਰਗੀ ਅੰਡੇ ਤੇ ਨਹੀਂ ਆਈ। ਸੋ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਦੋਸਤੋ। ਆਪਾਂ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿਣਾ ਹੈਗੇ। ਜੇ ਵੀਡੀਓ ਚੰਗੀ ਲੱਗੂ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਇੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ, ਤਾਂ ਜੋ ਆਪਣੀ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ। ਸੋ ਆਪਾਂ ਹੁਣ ਤੁਹਾਡਾ ਜ਼ਿਆਦਾ ਸਮਾਂ ਲੈਂਦੇ ਨਹੀਂ ਹੈਗੇ, ਵੀਡੀਓ ਲੰਬੀ ਹੋ ਜਾਂਦੀ ਹੈ। ਹੁਣ ਤੁਹਾਨੂੰ ਆਪਾਂ ਡਿਟੇਲ 'ਚ ਦੱਸਾਂਗੇ ਗੱਲਬਾਤ ਕਿ ਕਿਹੜੇ ਕਾਰਨਾਂ ਕਰਕੇ ਜਿਹੜੀ ਉਹ ਮੁਰਗੀ ਆਂਡੇ ਤੇ ਨਹੀਂ ਆਈ ਤੁਹਾਡੀ ਹਾਲੇ ਤੱਕ। ਸੋ ਦੋਸਤੋ, ਹੁਣ ਇੱਕ ਸਵਾਲ ਖੜਾ ਹੁੰਦਾ ਹੈਗਾ, ਸਭ ਤੋਂ ਪਹਿਲਾਂ ਤਾਂ ਸਾਰੇ ਵੀਰ ਇਹ ਕਹਿੰਦੇ ਨੇ ਕਿ ਆਪਾਂ ਫੀਡ ਵੀ ਬਹੁਤ ਵਧੀਆ ਪਾ ਰਹੇ ਸੀਗੇ, ਠੀਕ ਆ ਨਾ। ਦੋਸਤੋ, ਇਹ ਸਾਰਾ ਕੁਝ ਫੀਡ ਤੇ ਨਿਰਭਰ ਵੀ ਨਹੀਂ ਹੁੰਦਾ ਹੈਗਾ ਕਿ ਫੀਡ ਵਧੀਆ ਪਾਵਾਂਗੇ ਆਪਾਂ ਤੇ ਮੁਰਗੀ ਆਂਡੇ ਤੇ। ਸਭ ਤੋਂ ਪਹਿਲਾ ਜਿਹੜਾ ਪੁਆਇੰਟ ਹੈਗਾ, ਸਭ ਤੋਂ ਵੱਡਾ ਪੁਆਇੰਟ ਆ, ਜਦੋਂ ਤੁਸੀਂ ਬੱਚਾ ਲੈਂਦੇ ਹੋ ਜਾਂ ਫਿਰ ਕਈ ਵੀਰ ਕੀ ਕਰਦੇ ਨੇ, ਮੁਰਗੀਆਂ ਵੱਡੀਆਂ ਲੈ ਲੈਂਦੇ ਨੇ।
ਜਦੋਂ ਉਹ ਮੁਰਗੀਆਂ ਵੱਡੀਆਂ ਲੈਂਦੇ ਨੇ ਤਾਂ ਜਿਨ੍ਹਾਂ ਤੋਂ ਖਰੀਦਦੇ ਨੇਗੇ ਤਾਂ ਉਹ ਵੀਰ ਏਜ ਉਹਨਾਂ ਦੀ ਵੱਧ ਦੱਸ ਦਿੰਦੇ ਨੇ। ਕਹਿਣ ਤੋਂ ਭਾਵ ਜੇਕਰ ਉਹ ਦੋ ਮਹੀਨੇ ਦੀਆਂ ਨੇ ਤਾਂ ਤਿੰਨ ਮਹੀਨੇ ਦੇ ਕਹਿ ਕੇ ਦੇ ਦਿੰਦੇ ਨੇਗੇ, ਜੇ ਇੱਕ ਮਹੀਨੇ ਦਾ ਬੱਚਾ ਹੈਗਾ ਤਾਂ ਉਹ ਡੇਢ ਜਾਂ ਦੋ ਮਹੀਨਿਆਂ ਦਾ ਕਹਿ ਕੇ ਤੁਹਾਨੂੰ ਦੇ ਦਿੰਦੇ ਨੇ। ਤੁਸੀਂ ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਗਾ ਕੇ ਤੁਸੀਂ ਪੰਜ ਮਹੀਨੇ ਕੈਲਕੂਲੇਟ ਕਰ ਲੈਂਦੇ ਹੋਗੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਅੱਜ ਪੰਜ ਮਹੀਨੇ ਦੀਆਂ ਹੋ ਗਈਆਂ ਅਤੇ ਇਹ ਆਂਡੇ 'ਤੇ ਨਹੀਂ ਆਈਆਂ। ਜਦੋਂ ਤਾਂ ਆਪਾਂ ਲੈਂਦੇ ਹਾਂ ਬੱਚਾ ਛੋਟਾ, ਉਹ ਤਾਂ ਆਪਾਂ ਨੂੰ ਕਲੀਅਰ ਹੁੰਦਾ ਕਿ ਇਹ ਦਸ ਦਿਨਾਂ ਦਾ, ਵੀਹ ਦਿਨਾਂ ਦਾ ਜਾਂ ਇੱਕ ਦਿਨ ਦਾ ਗਾ। ਪਰ ਜਦੋਂ ਆਪਾਂ ਵੱਡੀਆਂ ਮੁਰਗੀਆਂ ਲੈਂਦੇ ਹਾਂ, ਆਪਾਂ ਨੂੰ ਉਹਨਾਂ ਦੀ ਏਜ ਕਨਫਰਮ ਨਹੀਂ ਹੁੰਦੀ, ਕਿਉਂਕਿ ਜਿਹੜੇ ਵੇਚਣ ਵਾਲੇ ਨੇ ਉਹ ਵੱਧ ਕੀਮਤ ਲੈਣ ਕਰਕੇ, ਜ਼ਿਆਦਾ ਪੈਸੇ ਮੁਰਗੀ ਦੇ ਲੈਣ ਕਰਕੇ ਉਹ ਏਜ ਜ਼ਿਆਦਾ ਦੱਸ ਦਿੰਦੇ ਨੇ, ਪਰ ਉਮਰ ਮੁਰਗੀ ਦੀ ਓਨੀ ਹੁੰਦੀ ਨਹੀਂ ਗੀ। ਕਹਿਣ ਤੋਂ ਭਾਵ ਤੁਸੀਂ ਹੁਣ ਉਹ 'ਚ ਨਿਸ਼ਾਨੀਆਂ ਕਿਹੜੀਆਂ ਦੇਖ ਸਕਦੇ ਹੋਗੇ? ਹੁਣ ਤੁਸੀਂ ਤੁਹਾਡਾ ਇਹੀ ਸਵਾਲ ਹੋਊ ਕਿ ਜਿਹੜੀਆਂ ਸਾਡੇ ਕੋਲ ਮੁਰਗੀਆਂ ਨੇ, ਅਸੀਂ ਉਹਨਾਂ ਦੀ ਏਜ ਕਿਵੇਂ ਪਰਖ ਸਕਦੇ ਆਂਗੇ, ਕਿਵੇਂ ਸਾਨੂੰ ਪਤਾ ਲੱਗੂ ਕਿ ਮੁਰਗੀਆਂ ਦੀ ਏਜ ਇੰਨੀ ਆ ਸਾਡੀਆਂ ਦੀ। ਸੋ ਇਹ ਵੀ ਮੈਂ ਤੁਹਾਨੂੰ ਇਸ ਵੀਡੀਓ 'ਚ ਹੀ ਹੁਣੀ ਦੱਸ ਦਿੰਦਾ ਗਾ, ਜ਼ਿਆਦਾ ਤੁਹਾਡਾ ਸਮਾਂ ਵੀ ਨਹੀਂ ਲੈਂਦਾ। ਸੋ ਦੋਸਤੋ, ਜੇਕਰ ਤੁਹਾਡੀਆਂ ਮੁਰਗੀਆਂ ਦੀ ਤੁਹਾਨੂੰ ਏਜ ਨਹੀਂ ਪਤਾ, ਕਿਸੇ ਨੇ ਏਜ ਗਲਤ ਦੱਸਤੀ, ਤਾਂ ਤੁਸੀਂ ਕਲੰਗੀ ਤੋਂ ਪਛਾਣ ਸਕਦੇ ਹੋ। ਜੇਕਰ ਇੱਕ ਇੰਚ ਮੁਰਗੀ ਦੀ ਥੱਲੇ ਨੂੰ ਕਲੰਗੀ ਆ ਗਈ ਅਤੇ ਇੱਕ ਇੰਚ ਉੱਪਰ ਨੂੰ, ਤਾਂ ਇਹ ਮੁਰਗੀ ਆਂਡੇ ਦੇ ਬਿਲਕੁਲ ਨਜ਼ਦੀਕ ਆ। ਕਹਿਣ ਤੋਂ ਭਾਵ ਤਾਂ ਮੁਰਗੀ ਜਿਹੜੀ ਉਹ ਪੰਜ ਜਾਂ ਦਸ ਦਿਨਾਂ 'ਚ ਆਂਡਾ ਸਟਾਰਟ ਕਰ ਸਕਦੀ ਹੈਗੀ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਫੜਾਉਣ ਦੀ ਲੋੜ ਨਹੀਂ। ਇਹ ਗੱਲ ਨੂੰ ਧਿਆਨ 'ਚ ਜ਼ਰੂਰ ਰੱਖਿਓ ਦੋਸਤੋ ਕਿ ਕਲੰਗੀ ਉਹਦੀ ਇੱਕ ਇੰਚ ਉੱਪਰ ਨੂੰ, ਇੱਕ ਇੰਚ ਥੱਲੇ ਨੂੰ। ਜਿਹੜੇ ਮੁਰਗੇ ਦੀ ਕਲੰਗੀ ਆ ਉਹ ਵੱਡੀ ਹੁੰਦੀ ਆ, ਪਰ ਜਿਹੜੀ ਮੁਲ ਮੁਰਗੀ ਦੀ ਕਲੰਗੀ ਆ ਉਹ ਛੋਟੀ ਹੁੰਦੀ ਹੈਗੀ। ਇਹ ਨਿਸ਼ਾਨੀ ਨਾਲ ਤੁਸੀਂ ਪਰਖ ਕਰ ਸਕਦੇ ਹੋ ਆਪਣੀ ਮੁਰਗੀ ਦੀ ਏਜ ਦੀ। ਉਹ ਪ੍ਰੋਪਰ ਸ਼ੇਪ 'ਚ ਆਜੂ, ਗੋਲ ਹੋ ਜੂ ਮੁਰਗੀ ਜਦੋਂ ਉਹਨੇ ਆਂਡੇ 'ਤੇ ਆਉਣਾ ਗਾ। ਇਹ ਤੁਸੀਂ ਨਿਸ਼ਾਨੀ ਦੇਖ ਸਕਦੇ ਹੋ ਆਪਣੀ ਮੁਰਗੀ ਦੀ। ਦੂਸਰਾ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕਾਰਨ ਆ ਜਿਹੜੀ ਤੁਹਾਡੇ ਕੋਲ ਮੁਰਗੀ ਆਂਡੇ 'ਤੇ ਨਹੀਂ ਆ ਰਹੀ, ਉਹ ਕਿਹੜਾ ਕਾਰਨ ਆ ਅਗਲਾ। ਇੱਕ ਤਾਂ ਇਹ ਸੀ ਵੱਡਾ ਕਾਰਨ, ਹੁਣ ਆਪਾਂ ਦੂਸਰਾ ਕਾਰਨ ਤੁਹਾਨੂੰ ਦੱਸ ਦਿਆਂਗੇ। ਕਈ ਵਾਰ ਦੋਸਤੋ ਆਪਾਂ ਮੁਰਗੀਆਂ ਬਹੁਤ ਛੋਟੇ ਸੈਟਅਪ 'ਚ ਰੱਖਦੇ ਹਾਂ, ਕਹਿਣ ਤੋਂ ਭਾਵ ਛੋਟੇ ਖੁੱਡੇ 'ਚ, ਬਹੁਤ ਛੋਟੇ ਖੁੱਡੇ 'ਚ, ਜਿੱਥੇ ਉਹਨਾਂ ਨੂੰ ਤੁਰਨ ਫਿਰਨ ਫਿਰਨ 'ਚ ਤਕਲੀਫ ਹੁੰਦੀ ਹੈਗੀ। ਸੋ ਮੇਰਾ ਕਹਿਣ ਤੋਂ ਭਾਵ ਜਿੱਥੇ ਤੁਸੀਂ ਮੁਰਗੀਆਂ ਰੱਖੀਆਂ ਨੇ, ਜਿੱਥੇ ਜਾਨਵਰ ਰੱਖੇ ਨੇ, ਉਹ ਥੋੜ੍ਹਾ ਜਿਹਾ ਖੁੱਲ੍ਹਾ ਹੋਣਾ ਚਾਹੀਦਾ ਗਾ, ਜਾਂ ਫਿਰ ਜੇਕਰ ਛੋਟਾ ਖੁੱਡਾ, ਛੋਟਾ ਸੈਟਅਪ ਆ, ਤਾਂ ਉਹਨਾਂ ਨੂੰ ਤੁਰਨ ਫਿਰਨ ਲਈ ਇੱਕ ਘੰਟਾ ਆਜ਼ਾਦ ਕਰੋ। ਕਹਿਣ ਤੋਂ ਭਾਵ ਉਹਨਾਂ ਨੂੰ ਖੁੱਲ੍ਹੇ ਛੱਡੋ ਤਾਂ ਜੋ ਉਹ ਸਟ੍ਰੈਸ ਫਰੀ ਹੋ ਸਕਣ, ਕਿਉਂਕਿ ਜਦੋਂ ਆਪਾਂ ਉਹਨਾਂ ਨੂੰ ਖੁੱਡੇ 'ਚ ਤਾੜੀ ਰੱਖਦੇ ਹਾਂ ਮੁਰਗੀਆਂ ਨੂੰ ਤਾਂ ਉਹ ਸਟ੍ਰੈਸ 'ਚ ਆ ਜਾਂਦੀਆਂ ਨੇ, ਤਾਂ ਵੀ ਉਹ ਕਈ ਵਾਰ ਆਂਡਾ ਲੇਟ ਕਰ ਜਾਂਦੀਆਂ ਨੇ। ਸੋ ਆਪਣੇ ਜਾਨਵਰਾਂ ਨੂੰ ਖੁੱਲ੍ਹੇ 'ਚ ਜ਼ਰੂਰ ਛੱਡੋ ਇੱਕ ਦੋ ਘੰਟੇ ਸਵੇਰੇ, ਘੰਟਾ ਸ਼ਾਮ ਨੂੰ, ਦੋ ਘੰਟੇ ਤੁਸੀਂ ਦਿਨ 'ਚ ਜ਼ਰੂਰ ਖੁੱਲ੍ਹੇ ਛੱਡਣੇ ਆ ਮੁਰਗੀਆਂ ਨੂੰ, ਜੋ ਕਿ ਆਪਦੇ ਮਨਪਸੰਦ ਦਾ ਚੁਗ ਸਕਣ। ਸੋ ਅਗਲੀ ਜਿਹੜੀ ਗੱਲ ਆ, ਦੂਸਰਾ ਇਹ ਪੁਆਇੰਟ ਹੋ ਗਿਆ। ਅਗਲੀ ਜਿਹੜੀ ਪੁਆਇੰਟ ਆ ਦੋਸਤੋ ਕਿ ਆਪਾਂ ਫੀਡ ਕਿਹੜੀ ਵਰਤ ਰਹੇ ਹਾਂਗੇ।
ਜਾਂ ਫੀਡ ਵਰਤ ਰਹੇ ਹਾਂ ਜਾਂ ਨਹੀਂ। ਪਹਿਲੀ ਪਹਿਲਾਂ ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਨੇ ਕਿ ਆਪਾਂ ਫੀਡ ਪਾਈ ਆ ਜਾਂ ਨਹੀਂ। ਕਈ ਵਾਰ ਆਪਾਂ ਕੀ ਕਰਦੇ ਹਾਂ, ਘਰੇ ਵੀਹ ਪੰਜਾਹ ਮੁਰਗੀਆਂ ਰੱਖ ਲੈਂਦੇ ਹਾਂ, ਆਪਾਂ ਫੀਡ ਤੋਂ ਬਿਨਾਂ ਪਾਲ ਦਿਆਂਗੇ, ਬਿਲਕੁਲ ਵੀ ਉਹਨਾਂ ਨੂੰ ਫੀਡ ਨਹੀਂ ਪਾਉਂਦੇ। ਜਿਹੜੀ ਦੋਸਤੋ ਇਹ ਮੁਰਗੀਆਂ ਨੇ ਆਰ I R, black ਐਸਟਰੋ, ਜਿਹੜੀਆਂ ਵੀ ਬਰੀਡਾਂ ਨੇ, ਜਿਹੜੀਆਂ ਆਪਣੇ ਕੋਲ ਪਹਿਲਾਂ ਦੇਸੀ ਹੁੰਦੀਆਂ ਸੀ, ਪਿਓਰ ਦੇਸੀ ਬਰੀਡਾਂ, ਉਹ ਦੇਸੀ ਖੁਰਾਕ 'ਤੇ ਪਲ ਜਾਂਦੀਆਂ ਸੀਗੀਆਂ, ਆਂਡਾ ਵੀ ਦੇਣ ਲੱਗ ਜਾਂਦੀਆਂ ਸੀ। ਪਰ ਜਿਹੜੀਆਂ ਇਹ ਬਰੀਡਾਂ ਨੇ ਦੋਸਤੋ, ਇਹਨਾਂ ਲਈ ਫੀਡ ਜ਼ਰੂਰੀ ਹੈਗੀ। ਜੇਕਰ ਆਪਾਂ ਫੀਡ ਇਹਨਾਂ ਨੂੰ ਨਹੀਂ ਪਾਉਂਦੇ ਤਾਂ ਇਹ ਜਿਹੜੀ ਮੁਰਗੀ ਆਂਡੇ 'ਤੇ ਬਹੁਤ ਜ਼ਿਆਦਾ ਲੇਟ ਆਊਗੀ ਅਤੇ ਇਹਨੇ ਪ੍ਰੋਪਰ ਗਿਣਤੀ 'ਚ ਜਿਹੜੇ ਆਂਡੇ ਵੀ ਦੇਣੇ ਨਹੀਂਗੇ। ਸੋ ਇਹ ਗੱਲ ਨੋਟ ਕਰ ਲਓ ਕਿ ਜੇਕਰ ਤੁਸੀਂ ਵਧੀਆ ਗਿਣਤੀ 'ਚ ਪ੍ਰੋਫਿਟ ਲੈਣਾ, ਵਧੀਆ ਗਿਣਤੀ 'ਚ ਆਂਡੇ ਲੈਣੇ ਆ, ਤਾਂ ਤੁਹਾਨੂੰ ਇਹਨਾਂ ਨੂੰ ਫੀਡ ਪਾਉਣੀ ਹੀ ਪਊਗੀ। ਜੇਕਰ ਤੁਸੀਂ ਫੀਡ 'ਤੇ ਨਹੀਂ ਪਾਲਦੇ, ਇਹਨਾਂ ਦੀ ਪ੍ਰੋਪਰ ਗਰੋਥ ਨਹੀਂ ਹੁੰਦੀ ਅਤੇ ਸਮੇਂ ਸਿਰ ਇਹ ਮੁਰਗੀ ਆਂਡੇ 'ਤੇ ਵੀ ਨਹੀਂ ਆਉਂਦੀ। ਅਤੇ ਬਾਕੀ ਇਹ ਆ, ਜਿਹੜਾ ਆਪਾਂ ਫੀਡ ਦੀ ਗੱਲ ਕਰਦੇ, ਫੀਡ 'ਚ ਦੋਸਤੋ ਸਾਰੇ ਤੱਤ, ਵਿਟਾਮਿਨ, ਮਿਨਰਲ, ਕੈਲਸ਼ੀਅਮ ਪ੍ਰੋਪਰ ਮਾਤਰਾ 'ਚ ਕੈਲਕੂਲੇਟ ਕਰਕੇ ਪਾਏ ਹੁੰਦੇ ਨੇ। ਜਿਹੜੀ ਕੋਈ ਵੀ ਇਹਦੇ 'ਚ ਕਮੀ ਹੁੰਦੀ ਆ, ਉਹ ਫੀਡ ਨਾਲ ਦੂਰ ਹੋ ਜਾਂਦੀ ਹੈਗੀ। ਫੀਡ ਬੈਲੈਂਸ ਖੁਰਾਕ ਹੈ ਇਹਨਾਂ ਦੀ, ਪ੍ਰੋਪਰ ਬੈਲੈਂਸ ਨਾਲ ਉਹ ਬਣਾਈ ਜਾਂਦੀ ਆ। ਜੇਕਰ ਆਪਾਂ ਵੈਸੇ ਪਾਉਣ ਲੱਗ ਜਾਈਏ ਤਾਂ ਆਪਾਂ ਨੂੰ ਕਾਫੀ ਆਈਟਮਾਂ ਪਾਉਣੀਆਂ ਪੈਣਗੀਆਂ, ਪਰ ਜੇਕਰ ਆਪਾਂ ਫੀਡ ਪਾਉਂਦੇ ਹਾਂ, ਫੀਡ ਦਾ ਮਤਲਬ ਇਹ ਹੁੰਦਾ ਕਿ ਕਾਫੀ ਚੀਜ਼ਾਂ ਦਾ ਸੁਮੇਲ ਨਾਲ ਫੀਡ ਬਣਦੀ ਹੈਗੀ, ਉਹ 'ਚ ਸਾਰੇ ਤੱਤ ਭਰਪੂਰ ਹੁੰਦੇ ਨੇ। ਜੇਕਰ ਆਪਾਂ ਫੀਡ ਵਧੀਆ ਕੁਆਲਿਟੀ ਦੀ ਪਾਵਾਂਗੇ ਤਾਂ। ਜੇਕਰ ਆਪਾਂ ਬੇਕਾਰ ਫੀਡ ਪਾਉਂਦੇ ਹਾਂ ਜਾਂ ਫਿਰ ਕੋਈ ਪੁਰਾਣੀ ਫੀਡ ਪਾਉਂਦੇ ਹੈਗੇ, ਤਾਂ ਵੀ ਜਿਹੜੀ ਆਪਣੀ ਮੁਰਗੀ ਬਿਮਾਰ ਵੀ ਹੋ ਸਕਦੀ ਆ ਅਤੇ ਉਹ ਆਂਡੇ 'ਤੇ ਵੀ ਆਉਂਦੀ ਨਹੀਂ ਜਾਂ ਫਿਰ ਲੇਟ ਆਊਗੀ। ਸੋ ਤੁਹਾਨੂੰ ਜਿਹੜੀ ਫੀਡ ਪਾਉਂਦੇ ਹੋਗੇ, ਇਹ ਵਧੀਆ ਕੁਆਲਿਟੀ ਦੀ ਫੀਡ ਪਾਉਣੀ ਹੈ। ਮਹਿੰਗੀ ਨਹੀਂ ਮੈਂ ਕਹਿ ਰਿਹਾ ਕਿ ਜ਼ਿਆਦਾ ਮਹਿੰਗੀ ਪਾਓ, ਪਰ ਵਧੀਆ ਪਾਓ। ਕਈ ਵੀਰ ਕੀ ਕਰਦੇ ਨੇ ਸਸਤੀ ਫੀਡ ਲਿਆਉਣ ਦੇ ਚੱਕਰ 'ਚ, ਮੈਨੂੰ ਇੱਕ ਵੀਰ ਦਾ ਪੰਜ ਛੇ ਦਿਨ ਹੋ ਗਏ ਫੋਨ ਆਇਆ, ਉਹ ਵੀਰ ਕਹਿੰਦਾ ਕਿ ਮੈਨੂੰ ਬਹੁਤ ਸਸਤੀ ਫੀਡ ਮਿਲ ਮਿਲ ਰਹੀ ਹੈਗੀ। ਮੈਂ ਕਿਹਾ ਵੀ ਕਿਉਂ ਮਿਲ ਰਹੀ ਆ? ਕਹਿੰਦਾ ਬਾਈ ਉਹ ਨਾ ਫੀਡ ਥੋੜ੍ਹੀ ਜਿਹੀ ਪੁਰਾਣੀ ਆ, ਉਹਨੂੰ ਥੋੜ੍ਹੀ ਜਿਹੀ ਉੱਲੀ ਲੱਗੀ ਹੋਈ ਹੈਗੀ, ਤਾਂ ਕਰਕੇ ਮੈਨੂੰ ਉਹ ਫੀਡ ਸਸਤੀ ਮਿਲ ਰਹੀ ਹੈਗੀ। ਬਈ ਜੇਕਰ ਆਪਾਂ ਸਸਤੀ ਦੇ ਚੱਕਰ 'ਚ ਪੈ ਗਏ, ਉਹਨੂੰ ਉੱਲੀ ਲੱਗੀ ਹੋਈ ਆ ਫੀਡ ਨੂੰ, ਇਹ ਵੀ ਜਾਨਵਰ ਨੇ ਅਕਸਰ ਨੂੰ ਖਾ ਕੇ ਬਿਮਾਰ ਹੋ ਸਕਦੇ ਨੇਗੇ। ਸੋ ਜਿਹੜੀ ਉੱਲੀ ਆ ਉਹ ਬਹੁਤ ਖਤਰਨਾਕ ਹੁੰਦੀ ਆ, ਇੱਦਾਂ ਦੇ ਕੰਮ ਨਾ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਦੋਸਤੋ ਕਿ ਜਦੋਂ ਤੁਸੀਂ ਫੀਡ ਲਿਆਉਣੀ ਆ, ਪ੍ਰੋਪਰ ਲੈ ਕੇ ਆਉਣੀ ਆ, ਚਾਹੇ ਸੌ ਡੇਢ ਸੌ ਮਹਿੰਗੀ ਮਿਲ ਜੇ, ਪਰ ਤੁਸੀਂ ਜੇਕਰ ਸਹੀ ਫੀਡ ਪਾਓਗੇ ਤਾਂ ਹੀ ਇਹਨੇ ਪ੍ਰੋਪਰ ਆਂਡੇ 'ਤੇ ਆਉਣਾ। ਇਹ ਗੱਲ ਮੇਰੀ ਨੋਟ ਤੁਸੀਂ ਕਰ ਲਿਓ। ਸੋ ਇਹ ਗੱਲ ਹੋ ਗਈ ਫੀਡ ਦੀ। ਅੱਗੇ ਦੋਸਤੋ ਜਿਹੜੀ ਗੱਲਬਾਤ ਆਉਂਦੀ ਆ ਉਹ ਨਸਲ ਦੀ, ਜਿਹੜੀ ਸਭ ਤੋਂ ਵੱਡੀ ਤੇ ਲਾਸਟ ਆਪਾਂ ਪੁਆਇੰਟ 'ਤੇ ਗੱਲ ਕਰ ਲੈਂਦੇ ਹਾਂ ਨਸਲ ਦੀ, ਆਪਾਂ ਕਿਹੜੀ ਨਸਲ ਪਾਲੀ ਹੋਈ ਆ। ਕਈ ਵੀਰ ਕੀ ਕਰਦੇ ਨੇ, ਆਂਡੇ ਵਾਲੀ ਮੁਰਗੀ ਦੀ ਬਜਾਏ ਉਹ ਮੀਟ ਵਾਲੀ ਮੁਰਗੀ ਪਾ ਲੈਂਦੇ ਨੇ। ਕਹਿਣ ਤੋਂ ਭਾਵ ਜਿਵੇਂ ਆਪਾਂ ਆਂਡੇ ਪਰਪਸ ਲਈ ਬਲੈਕ ਐਸਟਰਲੋਪ ਜਾਂ ਆਰ ਆਈ ਆਰ ਮੁਰਗੀਆਂ ਪਾਉਂਦੇ ਆ, ਉਹ ਡਬਲ ਐਫ ਜੀ ਪਾ ਲੈਂਦੇ ਨੇ। ਡਬਲ ਐਫ ਜੀ ਜਿਹੜੀ ਮੁਰਗੀ ਹੈ ਦੋਸਤੋ, ਉਹ ਆਂਡੇ ਦਿੰਦੀ ਹੈ ਜ਼ਰੂਰ, ਪਰ ਓਨੀ ਕੁਆਂਟਿਟੀ 'ਚ ਨਹੀਂ ਦਿੰਦੀ ਜਿੰਨੀ ਬਲੈਕ ਐਸਟਰਲੋਪ ਅਤੇ ਆਰ ਆਈ ਆਰ ਮੁਰਗੀ ਆਂਡੇ ਦਿੰਦੀ ਹੈਗੀ। ਜਿਹੜੀ ਡਬਲ ਐਫ ਜੀ ਮੁਰਗੀ ਹੈ ਦੋਸਤੋ, ਉਹ weight ਲਈ ਬਣੀ ਆ, ਉਹਨੇ ਭਾਰ ਵਧਾਉਣਾ ਆਪਣਾ, ਉਹਨੇ ਫੀਡ ਵੀ ਜ਼ਿਆਦਾ ਖਾਣੀ ਆ ਅਤੇ ਦੂਸਰਾ ਉਹਨੇ ਪ੍ਰੋਪਰ ਆਂਡੇ ਵੀ ਨਹੀਂ ਦੇਣੇ। ਸੋ ਜੇਕਰ ਤੁਸੀਂ ਵਧੀਆ ਪ੍ਰੋਪਰ ਆਂਡੇ ਲੈਣੇ ਆ ਤਾਂ ਵਧੀਆ ਬਰੀਡਾਂ ਪਾਓ, ਵਧੀਆ ਨਸਲਾਂ ਪਾਓ ਜਿਹੜੀਆਂ ਤੁਹਾਡੇ ਇਲਾਕੇ 'ਚ ਪ੍ਰਚਲਿਤ ਨਹੀਂ ਆ, ਅਤੇ ਉਹ ਖੁਰਾਕ ਵੀ ਘੱਟ ਖਾਊ, ਫੀਡ ਮਤਲਬ ਕਿ ਕਹਿਣ ਤੋਂ ਭਾਵ ਫੀਡ ਦਾ ਖਰਚਾ ਵੀ ਘੱਟ ਹੋਊਗਾ ਅਤੇ ਉਹ ਆਂਡਿਆਂ ਦੀ ਪ੍ਰੋਡਕਸ਼ਨ ਵੀ ਬਹੁਤ ਵਧੀਆ ਦਿੰਦੀਆਂ ਨੇ ਮੁਰਗੀਆਂ। ਸੋ ਇਹ ਦੋਸਤੋ ਕਾਰਨ ਨੇ ਦੋ ਤਿੰਨ। ਜੇਕਰ ਤੁਸੀਂ ਇਹ ਕਾਰਨਾਂ 'ਤੇ ਗੌਰ ਕਰ ਲਈ, ਜਿਹੜਾ ਤੁਹਾਨੂੰ ਮੈਂ ਇਹਨਾਂ ਦੇ ਹੱਲ ਵੀ ਦੱਸਤੇ, ਜੇਕਰ ਇਹ ਗੱਲਾਂ 'ਤੇ ਤੁਸੀਂ ਗੌਰ ਕਰ ਲਈ ਤਾਂ ਤੁਹਾਡੀਆਂ ਮੁਰਗੀਆਂ ਬਹੁਤ ਛੇਤੀ ਆਂਡੇ 'ਤੇ ਆਉਂਦੀਆਂ ਨੇ। ਸੋ ਇੱਕ ਗੱਲ ਹੋਰ ਛੋਟੀ ਜਿਹੀ ਦੱਸਣੀ ਚਾਹੁੰਦਾ, ਤੁਸੀਂ ਲਸਣ ਅਤੇ ਜਿਹੜਾ ਪਿਆਜ਼ ਦਾ ਛਿਲਕਾ ਜ਼ਰੂਰ ਪਾਓ ਆਪਣੀ ਮੁਰਗੀ ਨੂੰ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੀਆਂ ਮੁਰਗੀਆਂ ਲਈ। ਉਹਦੇ ਨਾਲ ਬਹੁਤ ਛੇਤੀ ਜਿਹੜੀ ਮੁਰਗੀ ਉਹ ਆਂਡੇ 'ਤੇ ਆਉਂਦੀ ਹੈ। ਅਤੇ ਇੱਕ ਰੋਟੀਆਂ, ਬੇਹੀਆਂ ਰੋਟੀਆਂ, ਆਪਣੇ ਘਰੇ ਰੋਟੀ ਬਚਦੀ ਹੈਗੀ ਜਾਂ ਫਿਰ ਆਪਾਂ ਮੁੱਲ ਵੀ ਲੈ ਸਕਦੇ ਹਾਂ। ਜੇਕਰ ਆਪਣੇ ਕੋਲ ਜ਼ਿਆਦਾ ਜਾਨਵਰ ਨੇ ਤਾਂ ਰੋਟੀ ਮੁੱਲ ਲੈ ਲਓ, ਬੇਹੀਆਂ ਰੋਟੀਆਂ ਜਿਹੜੇ ਵੇਚਦੇ ਹੁੰਦੇ ਨੇ ਉਹਨਾਂ ਤੋਂ ਅੱਧ ਮੁੱਲ 'ਤੇ ਬਹੁਤ ਘੱਟ ਰੇਟ 'ਤੇ ਆਪਾਂ ਨੂੰ ਮਿਲ ਜਾਂਦੀਆਂ ਨੇ। ਸੋ ਉਹਨਾਂ ਨੂੰ ਲੱਸੀ 'ਚ ਭਿਉਂ ਕੇ ਤੁਸੀਂ ਪਾ ਸਕਦੇ ਹੋ। ਇਹ ਤੱਕ ਤਰੀਕੇ ਅਪਣਾ ਕੇ ਦੋਸਤੋ ਤੋਂ ਤੁਸੀਂ ਮੁਰਗੀ ਨੂੰ ਬਹੁਤ ਛੇਤੀ ਆਂਡੇ 'ਤੇ ਲਿਆ ਸਕਦੇ ਹੋ। ਸੋ ਇਹ ਸੀ ਦੋਸਤੋ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਦਾ ਬਟਨ ਵੀ ਦਬਾ ਦਿਓ ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹੋਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।